ਪ੍ਰੈਸ ਐਸੋਸੀਏਸ਼ਨ ਰਜਿਸਟਰਡ ਬਲਾਕ ਸਾਦਿਕ ਦੀ ਹੰਗਾਮੀ ਮੀਟਿੰਗ ਪ੍ਰਧਾਨ ਗੁਲਜ਼ਾਰ ਮਦੀਨਾ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਸਾਦਿਕ ਦੇ ਸਮੂਹ ਪੱਤਰਕਾਰ ਭਾਈਚਾਰੇ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਇਸ ਸਮੇਂ ਗੁਰਵਿੰਦਰ ਸਿੰਘ ਗੋਰਾ ਸੰਧੂ ਪੰਜਾਬ ਪ੍ਰਧਾਨ ਅਤੇ ਮੁੱਖ ਸਲਾਹਕਾਰ ਪੰਜਾਬ ਰਜਿੰਦਰ ਸਿੰਘ ਧੁੰਨਾ ਨੇ ਆਪਣੇ ਵਿਚਾਰ ਪੇਸ਼ ਕੀਤੇ। ਪ੍ਰੈਸ ਐਸੋਸੀਏਸ਼ਨ ਦੇ ਪ੍ਰੋਟੋਕੋਲ ਅਨੁਸਾਰ ਦੂਸਰੀ ਟਰਮ ਵਿੱਚ ਦੁਬਾਰਾ ਫੇਰ ਸਰਬਸੰਮਤੀ ਨਾਲ ਗੁਲਜ਼ਾਰ ਮਦੀਨਾ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਅਜੀਤ ਦੇ ਸੀਨੀਅਰ ਪੱਤਰਕਾਰ ਗੁਰਭੇਜ ਸਿੰਘ ਚੌਹਾਨ ਨੂੰ ਸਰਪ੍ਰਸਤ ਨਿਯੁਕਤ ਕੀਤਾ ਗਿਆ। ਸੋ ਦੇਖਦੇ ਹਾਂ ਸਾਦਿਕ ਤੋਂ ਗੋਰਾ ਸੰਧੂ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਇਸ ਦਾ ਕੀ ਏਜੰਡਾ ਸੀਗਾ?
ਅੱਜ ਸਾਡਾ ਜਿਹੜਾ ਏਜੰਡਾ ਸੀਗਾ, ਅੱਜ ਸਾਰੇ ਅਸੀਂ ਸਾਦਿਕ ਦੇ ਪੱਤਰਕਾਰ ਇਕੱਠੇ ਹੋਏ ਹਾਂ ਤੇ ਉਹਦੇ ਵਿੱਚ ਅਸੀਂ ਬਹੁਤ ਅਹਿਮ ਵਿਚਾਰਾਂ ਕੀਤੀਆਂ ਨੇ, ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਸਾਰੇ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਦੇ ਅਸੀਂ ਕੀਮਤੀ ਜਿਹੜੇ ਵਿਚਾਰ ਹੈਗੇ ਆ, ਇੱਕ ਦੂਜੇ ਨਾਲ ਸਾਂਝੇ ਕੀਤੇ ਆ ਤੇ ਉਸ ਤੋਂ ਬਾਅਦ ਸਾਰਿਆਂ ਨੇ ਸਰਬਸੰਮਤੀ ਨਾਲ ਮੈਨੂੰ ਦੁਬਾਰਾ ਤੋਂ ਦੂਸਰੀ ਵਾਰੀ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਸਾਡੇ ਸੀਨੀਅਰ ਪੱਤਰਕਾਰ ਗੁਰਭੇਜ ਸਿੰਘ ਚੌਹਾਨ ਜੀ ਨੂੰ ਸਰਪ੍ਰਸਤ। ਉਵੇਂ ਹੀ ਸਾਡੀ ਜਿਹੜੀ ਹੈਗੀ ਆ, ਅਸੀਂ ਪਹਿਲਾਂ ਵਾਂਗ ਹੀ ਦੁਬਾਰੇ ਸਾਰੀ ਚੋਣ ਉਵੇਂ ਦੀ ਉਵੇਂ ਸਾਡੀ ਦੁਬਾਰਾ ਫੇਰ ਹੋਈ ਹੈ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਮੀਟਿੰਗ ਦੇ ਵਿੱਚ ਕੀ ਕੀ ਮਤੇ ਪਾਸ ਕੀਤੇ ਗਏ?
ਉਹ ਸਾਰੇ ਸਮੂਹ ਪੱਤਰਕਾਰ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਔਰ ਜੀ ਆਇਆਂ ਨੂੰ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਭਰਵੀਂ ਸ਼ਮੂਲੀਅਤ ਕੀਤੀ ਹੈ। ਸੋ ਜਿਹੜੀ ਆਪਾਂ ਸਾਲ ਬਾਅਦ ਦੂਜੀ ਟਰਮ ਲਈ ਆਪਾਂ ਕਰਦੇ ਹਾਂ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਬਲਾਕ ਸਾਦਿਕ ਦੀ, ਸੋ ਉਹਦੇ ਵਿੱਚ ਅੱਜ ਜਿਹੜਾ ਸਰਬਸੰਮਤੀ ਨਾਲ ਸਾਰੇ ਪੱਤਰਕਾਰਾਂ ਨੇ ਜਿਹੜਾ ਸਹਿਮਤੀ ਪ੍ਰਗਟ ਕੀਤੀ ਹੈ, ਉਹ ਸਾਡੇ ਅਜੀਤ ਦੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਚੌਹਾਨ ਨੂੰ ਜਿਹੜਾ ਸਰਪ੍ਰਸਤ ਔਰ ਗੁਲਜ਼ਾਰ ਮਦੀਨਾ ਜੀ ਨੂੰ ਜਿਹੜਾ ਬਲਾਕ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਔਰ ਬਾਕੀ ਜਿਹੜੀ ਬਾਡੀ ਹੈ, ਜਿਹੜੀ ਬਾਕੀ ਰਹਿ ਗਈ ਹੈ, ਉਹ ਪ੍ਰਧਾਨ ਜੀ ਤੇ ਸਾਡੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਚੌਹਾਨ ਇਹ ਆਪਣੇ ਹਫਤੇ 10 ਦਿਨ ਤੱਕ ਜਿਵੇਂ ਵੀ ਸੈਟਿੰਗ ਕਰਕੇ ਸਾਰਾ ਉਹ ਵੀ ਜਲਦੀ ਅਨਾਉਂਸ ਕਰ ਦਿੱਤੀ ਜਾਵੇਗੀ।
ਪ੍ਰਧਾਨ ਜੀ, ਜਿਹੜੇ ਕਿ ਪੱਤਰਕਾਰਾਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਪਰਚੇ ਕੀਤੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੋ ਬੜੀ ਹੀ ਜਿਹੜੀ ਮੰਦਭਾਗੀ ਇਹ ਘਟਨਾ ਕਹਿ ਸਕਦੇ ਆਪਾਂ। ਘੱਟੋ ਘੱਟ ਮੈਂ 10 ਪੱਤਰਕਾਰਾਂ ਤੇ ਜਿਹੜੇ ਜਿਹੜੇ ਹੱਕ ਸੱਚ ਦੀ ਆਵਾਜ਼ ਜਿਹੜੇ ਚੱਕਦੇ ਸੀ, ਉਹਨਾਂ ਤੇ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜਾ ਮਤਲਬ ਧੱਕੇ ਨਾਲ ਕਹਿ ਸਕਦੇ ਹਾਂ ਝੂਠੇ ਪਰਚੇ ਜਿਹੜੇ ਉਹ ਕੀਤੇ ਗਏ ਆ। ਸੋ ਇਹਨਾਂ ਦੀ ਅਸੀਂ ਇਸ ਜਿਹੜੇ ਨਜਾਇਜ਼ ਪਰਚੇ ਕੀਤੇ ਆ, ਪ੍ਰੈਸ ਐਸੋਸੀਏਸ਼ਨ ਪੰਜਾਬ ਔਰ ਖਾਸ ਕਰਕੇ ਜਿਹੜੇ ਅੱਜ ਇਕੱਠੇ ਹੋਏ ਆ ਪ੍ਰੈਸ ਐਸੋਸੀਏਸ਼ਨ ਬਲਾਕ ਸਾਦਿਕ ਵੱਲੋਂ ਸਖਤ ਸ਼ਬਦਾਂ ਵਿੱਚ ਇਹਦੀ ਜਿਹੜੀ ਨਿਖੇਧੀ ਕੀਤੀ ਜਾਂਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਕਰੋਗੇ? ਇਸ ਜਿਹੜੇ ਪਰਚੇ ਹੋਏ ਆ, ਉਹਨਾਂ ਦਾ ਸਮਰਥਨ ਕਿਸ ਤਰ੍ਹਾਂ ਕਰੋਗੇ?
ਸਮਰਥਨ ਇਸ ਤਰ੍ਹਾਂ ਜੀ ਵੀ ਹਾਲ ਦੀ ਘੜੀ ਕੱਲ੍ਹ ਗੱਲ ਵੀ ਹੋਈ ਸੀ, ਹਾਲ ਦੀ ਘੜੀ ਉਹ ਮਤਲਬ ਅਜੇ ਸ਼ਾਂਤ ਆ ਵੀ ਕੀ ਬੇਲ ਹੁੰਦੀ ਆ ਜਾਂ ਕੀ ਕਰਦੇ ਆ। ਜੇਕਰ ਇਸ ਤੋਂ ਬਾਅਦ ਕੋਈ ਉਹਨੂੰ ਲੱਗਿਆ ਪੱਤਰਕਾਰਾਂ ਨੂੰ ਜਿਨ੍ਹਾਂ ਤੇ ਮਤਲਬ ਉਹਨਾਂ ਦੀ ਕਮੇਟੀ ਬਣੀ ਹੋਈ ਹੈ, ਜਿਵੇਂ ਵੀ ਉਹ ਕਮੇਟੀ ਫੈਸਲਾ ਕਰੂਗੀ, ਫਿਰ ਉਸ ਤੋਂ ਬਾਅਦ ਆਪਾਂ ਵੀ ਉਹਨਾਂ ਦਾ ਜਿਹੜਾ ਸਮਰਥਨ ਕਰਾਂਗੇ, ਚਾਹੇ ਉਹ ਕਿਸੇ ਵੀ ਲੈਵਲ ਤੇ ਕਰਨਾ ਪਵੇ।
ਧੰਨਵਾਦ।
ਹਾਂਜੀ ਚੌਹਾਨ ਸਾਹਿਬ, ਅੱਜ ਦੀ ਚੋਣ ਬਾਰੇ ਕੀ ਕਹਿਣਾ ਚਾਹੋਗੇ?
ਬਸ ਜੀ, ਚੋਣ ਤੁਹਾਡੇ ਅਨੁਸਾਰ ਆ, ਜਿਵੇਂ ਦੋਸਤਾਂ ਮਿੱਤਰਾਂ ਨੇ, ਪੱਤਰਕਾਰਾਂ ਨੇ ਸਾਨੂੰ ਦੁਬਾਰਾ ਇਸ ਯੋਗ ਸਮਝਿਆ ਤੇ ਸਾਡੀ ਦੁਬਾਰਾ ਚੋਣ ਕੀਤੀ ਆ, ਅਸੀਂ ਜਥੇਬੰਦੀ ਦੇ ਧੰਨਵਾਦੀ ਹਾਂ।
ਧੰਨਵਾਦ।